ਸ਼੍ਰੀ ਅਕਾਲ ਜੀ। ਅਸੀਂ ਫੇਰ ਬੈਠੇ ਹੋਏ ਹਾਂ ਪੰਜਾਬ ਯੂਨੀਵਰਸਿਟੀ ਇਹਨਾਂ ਬੱਚੀਆਂ ਨਾਲ, ਜਦਕਿ ਇਹਨਾਂ ਬੱਚੀਆਂ ਦੀ ਅਸਲ ਜਗ੍ਹਾ ਹੁੰਦੀ ਹੈ ਕਲਾਸ ਤੇ ਹੋਸਟਲ ਦੇ ਵਿੱਚ ਜਾਂ ਆਪਸ ਦੇ ਵਿੱਚ ਡਿਬੇਟ ਕਰਕੇ ਆਪਣੇ ਆਪ ਨੂੰ ਬਿਹਤਰ ਕਰ ਸਕਣ। ਪਰ ਬਦਕਿਸਮਤੀ ਨਾਲ ਸਰਕਾਰ ਦੇ ਧੱਕੇ ਨਾਲ ਜਾਂ ਵੀਸੀਆਂ ਨਾਲ ਜਾਂ ਜਿੰਨੇ ਵੀ ਹੋਰ ਐਡਮਿਨਿਸਟ੍ਰੇਟਰ ਨੇ ਸੈਂਟਰ ਦੇ ਲੈਵਲ ਤੇ, ਇਹ ਧੱਕਾ ਕਰ ਰਹੇ ਨੇ ਤੇ ਅਸੀਂ ਬੈਠੇ ਹਾਂ। ਪਰ ਪਹਿਲੀ ਵਿਕਟ ਜਾਂ ਪਹਿਲੀ ਲੜਾਈ ਅਸੀਂ ਜਿੱਤ ਚੁੱਕੇ ਹਾਂ। ਕਿਵੇਂ? ਅਭਿਸ਼ੇਕ ਬੈਠਾ ਹੋਇਆ ਉਧਰ ਆਮਰਨ ਅਨਸ਼ਨ ਜਾਂ ਕਹਿ ਲਓ ਮਰਨ ਵਰਤ ਤੇ, ਔਰ ਇਹ ਪਹਿਲੀ ਗੱਲ ਮੰਨਣ ਨੂੰ ਰਾਜੀ ਹੋ ਗਏ ਨੇ ਕਿ ਤੁਸੀਂ ਐਫੀਡੇਵਿਟ ਅਸੀਂ ਵਿਡਰਾਅ ਕਰ ਲੈਂਦੇ ਹਾਂ। ਇਹ ਗੱਲ ਮੰਨਣ ਨੂੰ ਤਿਆਰ ਹੋ ਗਏ, ਪਰ ਉਹ 'ਚ ਇੱਕ ਟੈਕਨੀਕਲ ਹਿੱਚ ਪਾਈ ਇਹਨਾਂ ਨੇ। ਉਹ ਹਿੱਚ ਕੀ ਪਾਈ ਬੇਟਾ, ਤੁਸੀਂ ਦੱਸੋ।
ਸਰ, ਜਦੋਂ ਸਵੇਰੇ ਇਹਨਾਂ ਨੇ ਕਿਹਾ ਵੀ ਅਸੀਂ ਐਫੀਡੇਵਿਟ ਵਿਦਡਰਾ ਕਰ ਲੈਂਦੇ ਹਾਂ, ਤੇ ਜਿਹੜਾ ਡਰਾਫਟ ਬਣਿਆ ਸੀ ਉਹਦੇ ਵਿੱਚ ਸੀਗਾ ਕਿ ਯੂਨੀਵਰਸਿਟੀ ਆਪਣਾ ਐਫੀਡੇਵਿਟ ਵਿਦਡਰਾ ਕਰੇਗੀ ਤੇ ਉਸ ਤੋਂ ਬਾਅਦ ਜਿਹੜੇ ਸਾਡੇ ਪਟੀਸ਼ਨਰ ਨੇ ਅਰਚਿਤ ਗਰਗ, ਉਹ ਹਾਈ ਕੋਰਟ 'ਚੋਂ ਆਪਣਾ ਕੇਸ ਵਾਪਸ ਲੈ ਲੈਣਗੇ। ਇਸੇ ਮਾਮਲੇ ਤੇ ਹੀ ਸਾਰੀ ਕਾਉਂਸਲ, ਸਾਰੀ ਸਟੂਡੈਂਟ ਆਰਗੇਨਾਈਜੇਸ਼ਨ ਤੇ ਸਾਰੇ ਸਟੂਡੈਂਟਸ ਨੇ ਅਗਰੀ ਕੀਤਾ ਸੀ। ਪਰ ਜਦੋਂ ਮੀਟਿੰਗ ਤੋਂ ਬਾਅਦ ਜਿਹੜਾ ਫਾਈਨਲ ਡਰਾਫਟ ਤਿਆਰ ਕੀਤਾ ਗਿਆ, ਉਹਦੇ ਵਿੱਚ ਚੇਂਜਸ ਕਰ ਦਿੱਤੀਆਂ ਗਈਆਂ। ਉਹਦੇ ਵਿੱਚ ਪਹਿਲੀ ਕੰਡੀਸ਼ਨ ਚੇਂਜ ਕਰਕੇ ਆ ਰੱਖ ਦਿੱਤੀ ਗਈ ਕਿ ਪਹਿਲਾਂ ਤੁਸੀਂ ਕੇਸ ਵਾਪਸ ਲਓ, ਉਸ ਤੋਂ ਬਾਅਦ ਅਸੀਂ ਐਫੀਡੇਵਿਟ ਵਿਦਡਰਾ ਕਰਾਂਗੇ।
ਹੁਣ ਇੱਕ ਗੱਲ ਹੋਰ ਵੇਖਿਓ ਜੀ, ਇਹ ਚਿਹਰੇ ਤੁਹਾਨੂੰ ਮਾੜਾ ਜਿਹਾ ਵਿਖਾਈ ਜਰਾ ਇੱਧਰ ਨੂੰ ਘੁਮਾ ਕੇ। ਇਹ ਬੇਟੀ ਲਾਰੈਂਸ ਬਿਸ਼ਨੋਈ ਕਿਹੜੇ ਪਾਸਿਓਂ ਲੱਗਦੀ ਹੈ? ਆ ਸਾਰੀਆਂ ਚਾਰ ਗੁੱਡੀਆਂ ਆ ਬੈਠੀ, ਤੂੰ ਤਾਂ ਨੀ ਲੱਗਦਾ ਪਤੰਦਰ ਹੋ ਗਿਆ ਦਾੜੀ ਹੈ ਨਹੀਂ ਹੈਂ? ਕੋਈ ਲੱਗਦਾ ਹੈ? ਇਹਨਾਂ ਨੂੰ ਕਿਹਾ ਜਾ ਰਿਹਾ ਹੈ, ਮੈਂ ਇਹ ਤਾਂ ਕਿਹਾ, ਇਹੋ ਜਿਹੀਆਂ ਜ਼ਹੀਨ ਬੱਚੀਆਂ, ਪਿਆਰੀਆਂ ਬੱਚੀਆਂ ਜਾਂ ਸਾਡੇ ਸਾਰੇ ਸਟੂਡੈਂਟਸ ਜਿਨ੍ਹਾਂ ਕੋਲ ਅਸੀਂ ਪਹਿਲਾਂ ਬੈਠੇ ਸੀ ਹੈ, ਇਹਦਾ ਮਤਲਬ ਫਿਰ ਇਹ ਤਾਂ ਹੋ ਹੀ ਨਹੀਂ ਸਕਦੇ, ਇਹ ਤਾਂ ਸਟੇਟ ਨਾਲ ਲੜ ਰਹੇ ਨੇ।
ਕਿਸਾਨ ਸਾਰੇ
ਇਹ ਬੱਚੀ ਨੇ
ਕਿਸਾਨ ਅੱਤਵਾਦੀ ਨੇ ਜੀ ਤੇ ਆਪਾਂ ਲਾਰੈਂਸ ਬਿਸ਼ਨੋਈ ਹੋ ਗਏ ਆ।
ਅਸੀਂ ਲਾਰੈਂਸ ਬਿਸ਼ਨੋਈ।
ਆਹ ਸੁਣਨ ਵਾਲੀ ਗੱਲ ਹੈ ਕਿ ਕਿਸਾਨ ਅੱਤਵਾਦੀ ਨੇ, ਮਾਓਵਾਦੀ ਨੇ, ਪਤਾ ਨਹੀਂ ਕਿਹੜੇ ਕਿਹੜੇ ਵਾਦੀ ਨੇ, ਤੇ ਇਹ ਬੱਚੀਆਂ ਤੇ ਆ ਸਾਰੇ ਸਟੂਡੈਂਟ, ਇਹ ਸਾਰੇ ਇਹ ਲਾਰੈਂਸ ਬਿਸ਼ਨੋਈ ਨੇ।
ਮਾੜੇ ਬਣਾਏ।
ਆਹ ਬਹੁਤ ਸੋਹਣੀ ਗੱਲ ਆਲਰੇਡੀ ਇਹਨਾਂ ਨੇ ਕਹਿਤੀ ਕਿ ਇਹਨਾਂ ਨੂੰ ਬਣਾਉਂਦਾ ਕੌਣ ਹੋ, ਤਾਂ ਤੁਸੀਂ ਹੋ ਬਣਾਉਣ ਵਾਲੇ। ਪਰ ਮੈਂ ਗੱਲ ਇਹ ਕਰ ਰਿਹਾ ਕਿ ਜ਼ਹੀਨ ਮੈਂ ਕਿਉਂ ਕਹਿ ਰਿਹਾ, ਉਹਨੇ ਬੱਚੀ ਨੇ ਇੱਕ ਬੜੀ ਬੇਟਾ ਨਾਂ ਕੀ ਤੇਰਾ? ਸਾਰਾ। ਸਾਰਾ ਨੇ ਬਹੁਤ ਸੋਹਣੀ ਗੱਲ ਇੱਕ ਕਹੀ ਸੀ ਹੁਣੇ ਕਿ ਇਹ ਕੀ ਕਹਿ ਰਹੇ ਨੇ ਕਿ ਜਿਨ੍ਹਾਂ ਦੇ ਖਿਲਾਫ ਤੁਸੀਂ ਕਹਿਣਾ ਕਿ ਤੁਸੀਂ ਸਾਡੇ ਨਾਲ ਧੱਕਾ ਕਰ ਰਹੇ ਹੋ, ਉਹਨਾਂ ਤੋਂ ਹੀ ਪਰਮਿਸ਼ਨ ਲਈਏ। ਐਫੀਡੇਵਿਟ ਦਾ ਮਤਲਬ ਇਹ ਹੈ, ਜਿਵੇਂ ਅੰਗਰੇਜ਼ਾਂ ਨੇ ਭਗਤ ਸਿੰਘ ਹੋਰਾਂ ਨੂੰ ਉਹਨਾਂ ਕਾਲਜਸ ਦੇ ਵਿੱਚ, ਉਹ ਵੀ ਬੜੀ ਸੋਹਣੀ ਗੱਲ ਹੈ ਕਿ ਉਹ ਵੀ ਪੰਜਾਬ ਯੂਨੀਵਰਸਿਟੀ ਸੀਗੀ ਲਾਹੌਰ ਚ ਉਦੋਂ, ਜਿੱਥੋਂ ਕੱਢਿਆ ਗਿਆ ਸੀ, ਉਹ ਕਾਲਜ ਉਹਦੇ ਥੱਲੇ ਹੀ ਸੀਗਾ। ਹੁਣ ਇਹ ਵੀ ਉਹ ਕਹਿ ਰਹੇ ਨੇ ਕਿ ਤੁਸੀਂ ਕਿਸੇ ਹਾਲ 'ਚ ਕਿਸੇ ਸਪੀਕਰ ਨੂੰ ਸੱਦ ਰਹੇ ਹੋ ਸੈਮੀਨਾਰ 'ਚ, ਤਾਂ ਉਹ ਸਭ ਤੋਂ ਪੁੱਛੋ ਸਪੀਕਰ ਕੌਣ ਹੋਊਗਾ, ਜਾਂ ਤੁਸੀਂ ਕੀ ਡਿਬੇਟ ਕਰੋਗੇ, ਤੁਸੀਂ ਕਿੰਨੀ ਕੁ ਉੱਚੀ ਆਵਾਜ਼ 'ਚ ਬੋਲੋਗੇ, ਉਹ ਇਹਨਾਂ ਤੋਂ ਪੁੱਛੋ। ਜਿਵੇਂ ਬੇਟੀ ਨੇ ਪਹਿਲੀ ਗੱਲ ਦੱਸਤੀ, ਗੱਲ ਉੱਠ ਚੁੱਕੀ ਹੈ, ਦੁਨੀਆ 'ਚ ਪਹੁੰਚ ਚੁੱਕੀ ਹੈ ਔਰ ਉਹਦੇ ਕਰਕੇ ਪਹਿਲੀ ਵਿਕਟ ਵੀ ਡਾਊਨ ਹੋਈ ਹੈ। ਪਰ ਇਹ ਵਿਕਟ ਡਾਊਨ ਨਹੀਂ ਹੋਏਗੀ। ਇਹ ਕਹਿਣਗੇ, ਅਸੀਂ ਪਰਸੋਂ ਹੀ ਗੱਲ ਕੀਤੀ ਸੀ ਆਪਾਂ ਬੈਠ ਕੇ, ਕਿ ਕਿਤੇ ਕਹਿਣਗੇ ਆਹ ਮੰਗ ਮੰਨ ਲਈ, ਹੁਣ ਆਹ ਰਹਿਣ ਦਿਓ। ਸਾਡੀ ਮੇਨ ਮੰਗਾਂ ਕੀ ਨੇ, ਇਹ ਬੱਚੇ ਹੀ ਕੱਲ ਨੂੰ ਦੱਸਣਗੇ। ਪਰ ਅਸੀਂ ਇੱਕ ਗੱਲ ਕਲੀਅਰ ਕਰ ਦੇਣਾ ਚਾਹੁੰਦੇ ਕਿ ਸਾਡੀ ਸੈਂਟਰ ਤੋਂ ਕੀ ਮੰਗ ਹੋਊਗੀ, ਸਾਡੀ ਸਟੇਟ ਤੋਂ ਮੰਗ ਕੀ ਹੋਊਗੀ ਤੇ ਸਾਡੀ ਯੂਨੀਵਰਸਿਟੀ ਤੋਂ ਕੀ ਮੰਗ ਹੋਊਗੀ, ਉਹ ਅਸੀਂ ਕੱਲ ਇਹ ਬੱਚੇ ਹੀ ਕਲੀਅਰ ਕਰਨਗੇ। ਐਤਕੀ ਲੜਾਈ ਆਰ ਪਾਰ ਦੀ ਹੋਊਗੀ, ਕਿਉਂਕਿ ਅਸੀਂ ਇਹ ਲੋਕਾਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਜਿਹੜੇ ਲੋਕ ਇਸ ਯੂਨੀਵਰਸਿਟੀ ਦੇ ਨਹੀਂ ਹੋਏ, ਉਹ ਤਰਨਤਾਰਨ ਇਲੈਕਸ਼ਨ ਵਿੱਚ ਤਰਨਤਾਰਨ ਦੇ ਲੋਕਾਂ ਦੇ ਕਿਵੇਂ ਹੋ ਸਕਦੇ ਨੇ, ਉਹ ਪੰਜਾਬ ਦੇ ਕਿਵੇਂ ਹੋ ਸਕਦੇ ਨੇ, ਜਾਂ ਉਹ ਭਾਰਤ ਦੇ ਕਿਵੇਂ ਹੋ ਸਕਦੇ ਨੇ ਜਿਹੜੇ ਉਹਨਾਂ ਬੱਚਿਆਂ ਦੇ। ਮੈਂ ਹਮੇਸ਼ਾ ਹੀ ਬੋਲਦਾ ਰਹਿਣਾ, ਹਰ ਥਾਂ ਬੋਲਦਾ ਰਹਿਣਾ, ਪਰ ਮੈਂ ਚਾਹੂੰਗਾ ਇਹ ਸਾਰੇ ਜਣੇ ਆਪਦੇ ਐਕਸਪ੍ਰੈਸ਼ਨ ਨੂੰ, ਤੂੰ ਬੋਲ ਬੇਟਾ ਪਹਿਲਾਂ ਸਾਰਾ, ਫਿਰ ਕਿਸੇ ਦਾ ਵੀ ਜੀ ਕੀਤਾ ਪਲੀਜ਼ ਬੋਲਿਓ ਜੀ ਜੋ ਤੁਸੀਂ ਕਹਿਣਾ ਚਾਹੁੰਦੇ ਆ। ਪਰ ਇਹ ਬੇਟਾ ਤੁਹਾਨੂੰ ਬੈਠਣਾ ਕਿਉਂ ਪਿਆ, ਛੋਟੀ ਗੱਲ ਪਰ ਸਹੀ ਗੱਲ ਜਿਵੇਂ ਤੁਸੀਂ ਪਹਿਲਾਂ ਕੀਤੀ ਕਿ ਹੁਣ ਆਪਾਂ ਕਿੱਥੋਂ ਤੱਕ ਜਾਵਾਂਗੇ ਤੇ ਕਿਉਂ ਜਾਵਾਂਗੇ ਜ਼ਰੂਰ।